ਪੇਟ 'ਚ ਭਾਰੀਪਨ, ਤੇਜ਼ਾਬ ਤੇ ਮਤਲਬ ਜਲਨ ਹੋਣਾ। ਖਾਣ ਪੀਣ ਨੂੰ ਦਿਲ ਨਹੀਂ ਕਰਦਾ ਸੀ।
ਜੀ ਜੀ ਜੀ
ਤੇ ਇਹ ਦਿੱਕਤਾਂ ਸੀਗੀਆਂ ਜੀ।
ਕਿੰਨੇ ਟਾਈਮ ਤੋਂ ਸੀ ਜੀ ਪ੍ਰੋਬਲਮ ਆਪਾਂ ਨੂੰ ਇਹ?
ਇਹ ਹੈਗੀ ਜੀ ਮੈਨੂੰ 3-4 ਸਾਲ ਤੋਂ ਜੀ।
3-4 ਸਾਲ ਤੋਂ। ਕੀ ਟ੍ਰੀਟਮੈਂਟ ਲਿਆ ਜੀ ਇਹਦੇ ਵਾਸਤੇ ਫਿਰ ਤੁਸੀਂ?
ਇਹਦੇ ਵਾਸਤੇ ਜੀ ਪਹਿਲਾਂ ਤਾਂ ਪਟਿਆਲੇ ਤੋਂ ਦਵਾਈ ਲਈ ਜੀ। ਉੱਥੇ ਤੋਂ ਬਾਅਦ ਦਵਾਈ ਖਾ ਲਿਆ ਕਰੀ, ਆਰਾਮ ਹੈ। ਨਹੀਂ ਤਾਂ ਫਿਰ ਉੱਥੇ ਹੀ ਜੀ।
ਮਤਲਬ ਜਦੋਂ ਦਵਾਈ ਲੈਂਦੇ ਸੀ ਠੀਕ ਰਹਿੰਦੇ ਸੀ?
ਹਾਂਜੀ।
ਦਵਾਈ ਤੋਂ ਬਾਅਦ ਔਨ the spot he problem?
ਛੱਡਤੀ, ਫਿਰ ਉੱਦਾਂ ਮਤਲਬ ਹੋਣ ਲੱਗ ਜਾਂਦਾ ਸੀ।
ਠੀਕ ਹੈ।
ਉਹੀ ਦਿੱਕਤ ਫਿਰ ਆਉਣ ਲੱਗ ਜਾਂਦੀ।
ਜਿਵੇਂ ਦਵਾਈ ਛੱਡੇ ਤੋਂ ਕਿੰਨੇ ਟਾਈਮ ਬਾਅਦ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
2-4 ਦਿਨਾਂ ਬਾਅਦ ਜੀ। ਹਾਂਜੀ।
ਹੁਣ ਆਪਣੇ ਕੋਲ ਇਲਾਜ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਤੁਹਾਡੇ ਕੋਲੋਂ ਜੀ ਬਸ ਮੈਂ ਦੋ ਵਾਰੀ ਦਵਾਈ ਲੈ ਕੇ ਗਿਆ, ਇੱਕ ਦਿਨ ਵਾਰੀ 5 ਦਿਨਾਂ ਦੀ, ਇੱਕ ਵਾਰੀ 7 ਦਿਨਾਂ ਦੀ ਜੀ। ਤੇ ਬਹੁਤ ਫਰਕ ਹੈ ਜੀ। ਉਸ ਤੋਂ ਬਾਅਦ ਹੁਣ ਤਾਂ ਮੈਂ 15 ਦਿਨ ਹੋ ਗਏ ਮੈਨੂੰ ਲੱਗਦਾ ਦਵਾਈ ਵੀ ਨਹੀਂ ਖਾਧੀ। ਤੇ ਨਾਰਮਲ ਹੈ, ਨਾ ਕੋਈ ਹੋਰ ਮੈਡੀਸਿਨ ਲਈ, ਨਾ ਤੁਹਾਡੀ ਵੀ ਲਈ, ਤੁਹਾਡੀ ਵੀ ਖਤਮ ਹੋਈ ਜੀ।
ਫਿਰ ਤਾਂ ਬਹੁਤ ਵਧੀਆ ਗੱਲ ਆ।
ਹਾਂਜੀ ਹਾਂ।
ਜਾਣੀ 15 ਦਿਨ ਬਿਨਾਂ ਦਵਾਈ ਤੋਂ ਰਹਿਣ ਦੇ ਬਾਵਜੂਦ ਵੀ ਠੀਕ ਰਹਿ ਗਏ ਤੁਸੀਂ।
ਹਾਂਜੀ।
ਠੀਕ ਹੈ। ਤੇ ਇਹਦੇ ਪਿੱਛੇ ਤੁਸੀਂ ਮਤਲਬ ਕੀ ਮਿਹਨਤ ਕੀਤੀ? ਕਿਉਂਕਿ ਦਰਸ਼ਕਾਂ ਨੂੰ ਮੇਨ ਚੀਜ਼ ਇਹ ਚਾਹੀਦੀ ਹੁੰਦੀ ਹੈ ਵੀ ਤੁਸੀਂ ਕਰਿਆ ਕੀ ਵੀ ਜਿਹਦੇ ਨਾਲ ਤੁਸੀਂ ਸੌਖੇ ਹੋ ਗਏ।
ਇਹਦੇ ਵਿੱਚ ਜੀ ਬਸ ਇੱਕ ਤਾਂ ਦਵਾਈ ਟਾਈਮ ਸਿਰ ਲਈ ਜੋ ਤੁਸੀਂ ਦੱਸੀ ਸੀ ਪ੍ਰੋਪਰ। ਬਾਕੀ ਬਾਹਰ ਦਾ ਤਲਿਆ ਫੁਲਿਆ ਬੰਦ ਜੀ। ਮਾਲਿਸ਼ ਵਗੈਰਾ ਜਾਂ ਸੇਕ ਇਹ ਕਰੇ ਜੀ ਆਪਾਂ।
ਗੌਰ ਨਾਲ ਕਰਦੇ ਰਹੇ।
ਹਾਂਜੀ। ਬਸ ਧਿਆਨ ਨਾਲ ਦਵਾਈ ਜੋ ਟਾਈਮ ਸਿਰ ਦੱਸੀ ਉਹ ਟਾਈਮ ਸਿਰ ਲਈ ਹੈ ਜੀ।
ਜੀ, ਤੁਸੀਂ ਖੁਸ਼ ਹੋ ਹੁਣ?
ਹਾਂਜੀ ਹਾਂ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਜੀ ਬਈ ਆਪਣਾ ਧਿਆਨ ਰੱਖੋ ਤੇ ਡਾਕਟਰ ਸਾਹਿਬ ਕੋਲ ਆਓ, ਕੋਈ ਦਿੱਕਤ ਹੈ ਪੇਟ ਦੀ ਸਮੱਸਿਆ। ਬਹੁਤ ਵਧੀਆ ਦਵਾਈ ਦਿੱਤੀ ਹੈ ਸਾਨੂੰ।
ਜੀ ਜੀ Thank you.
ਹਾਂਜੀ।